ਇਹ ਫਰਕ ਹੈ ਸਾਡੇ ਦੇਸ਼ ਦੇ ਵਿੱਚ ਤੇ ਵਿਦੇਸ਼ੀ ਧਰਤੀ ਤੇ ਜਾਂ ਵਿਦੇਸ਼ੀ ਸਿਸਟਮ ਦੇ ਵਿੱਚ। ਅਸੀਂ ਕਦੇ ਵੀ ਪੱਛਮੀ ਦੇਸ਼ਾਂ ਦੀ ਬਰਾਬਰੀ ਨਹੀਂ ਕਰ ਸਕਦੇ। ਅਕਸਰ ਸਾਡੇ ਮਨ ਦੇ ਵਿੱਚ ਇੱਕ ਸਵਾਲ ਆਉਂਦਾ ਹੈ ਕਿ ਸਾਡੇ ਬੱਚੇ, ਯਾਨੀ ਕਿ ਨੌਜਵਾਨ ਪੀੜ੍ਹੀ, ਸਾਡਾ ਦੇਸ਼ ਛੱਡ ਕੇ ਵਿਦੇਸ਼ਾਂ ਦੇ ਵਿੱਚ ਕਿਉਂ ਜਾਂਦੀ ਹੈ? ਉਹਦਾ ਸਭ ਤੋਂ ਵੱਡਾ ਇੱਕੋ ਇੱਕ ਜਵਾਬ ਹੈ ਕਿ ਵਿਦੇਸ਼ਾਂ ਦੇ ਵਿੱਚ ਜੋ ਸਹੂਲਤਾਂ ਨੇ, ਜੋ ਇਨਸਾਨ ਦੀ ਜ਼ਿੰਦਗੀ ਦੀ ਕਦਰ ਹੈ, ਉਹ ਸਾਡੇ ਦੇਸ਼ ਦੇ ਵਿੱਚ ਹਾਲੇ ਤੱਕ ਵੀ ਨਹੀਂ ਹੈ, ਜਦੋਂ ਕਿ ਸਾਡੇ ਦੇਸ਼ ਨੂੰ ਆਜ਼ਾਦ ਹੋਏ 75 ਸਾਲ ਵੀ ਹੋ ਚੁੱਕੇ ਨੇ। ਹੁਣ ਤੁਹਾਨੂੰ ਦੋ ਤਸਵੀਰਾਂ ਇੱਥੇ ਸਕਰੀਨ ਤੇ ਨਜ਼ਰ ਆ ਰਹੀਆਂ ਹੋਣੀਆਂ। ਇੱਕ ਸਾਡੇ ਇੰਡੀਆ ਦੀ ਹੈ ਤੇ ਦੂਸਰੀ ਹੈ ਇੰਗਲੈਂਡ ਦੀ। ਇੰਗਲੈਂਡ ਉਹੀ ਜਿਹੜੇ ਅੰਗਰੇਜ਼ ਸਾਡੇ ਉੱਤੇ ਕਈ ਸੌ ਸਾਲ ਰਾਜ ਕਰਕੇ ਗਏ ਨੇ। ਖੈਰ, ਇਹ ਇੱਕ ਅਲੱਗ ਵਿਸ਼ਾ ਹੈ, ਪਰ ਅੱਜ ਇਹਨਾਂ ਦੋਨਾਂ ਤਸਵੀਰਾਂ ਨੂੰ ਤੁਹਾਨੂੰ ਸਾਹਮਣੇ ਰੱਖ ਕੇ ਦਿਖਾ ਰਹੇ ਹਾਂ ਕਿ ਫਰਕ ਕਿੰਨਾ ਕੁ ਹੈ। ਸਾਡੇ ਦੇਸ਼ ਦੇ ਵਿੱਚ ਇਨਸਾਨ ਦੀ ਜਾਨ ਤੇ ਇਨਸਾਨ ਦੇ ਵੱਲੋਂ ਬਣਾਈ ਗਈ ਪ੍ਰਾਪਰਟੀ ਦੀ ਅਹਿਮੀਅਤ ਕਿੰਨੀ ਕੁ ਹੈ ਤੇ ਇਹੀ ਚੀਜ਼ਾਂ ਦੀ ਅਹਿਮੀਅਤ ਵਿਦੇਸ਼ਾਂ 'ਚ ਕਿੰਨੀ ਹੈ, ਇਹ ਦੋ ਤਸਵੀਰਾਂ ਖੁਦ ਬ ਖੁਦ ਬਿਆਨ ਕਰ ਦੇਣਗੀਆਂ। ਧਿਆਨ ਨਾਲ ਦੇਖਣ ਦੀ ਜ਼ਰੂਰਤ ਹੈ। ਚਲੋ ਪਹਿਲਾਂ ਖੱਬੇ ਪਾਸੇ ਵਾਲੀ ਇੰਡੀਆ ਦੀ ਵੀਡੀਓ ਚਲਾਉਂਦੇ ਹਾਂ। ਇਹ ਵੀਡੀਓ ਪਟਿਆਲੇ ਦੀ ਹੈ, ਜਿੱਥੇ ਕਿ ਅੱਗ ਲੱਗੀ ਹੈ। ਅੱਗ ਬੁਝਾਉਣ ਦੇ ਲਈ ਫਾਇਰ ਬ੍ਰਿਗੇਡ ਆਉਂਦੀ ਹੈ ਤਾਂ ਕੁਝ ਮਿੰਟ ਤਾਂ ਲੱਗ ਹੀ ਜਾਂਦੇ ਨੇ, ਪਰ ਫਿਰ ਵੀ ਫਾਇਰ ਬ੍ਰਿਗੇਡ ਪਹੁੰਚ ਜ਼ਰੂਰ ਜਾਂਦੀ ਹੈ। ਇੱਥੇ ਫਾਇਰ ਬ੍ਰਿਗੇਡ ਦੇ ਮੁਲਾਜ਼ਮ ਅੱਗ ਨੂੰ ਬੁਝਾਉਣ ਦੇ ਲਈ ਯਤਨ ਕਰਦੇ ਨੇ, ਪਰ ਆਹ ਕੀ, ਫਾਇਰ ਬ੍ਰਿਗੇਡ ਦੇ ਪਾਣੀ ਵਾਲੇ ਪਾਈਪ ਤਾਂ ਥਾਂ ਥਾਂ ਤੋਂ ਲੀਕ ਪਏ ਨੇ, ਸੋ ਅੱਧਾ ਪਾਣੀ ਤਾਂ ਇੱਥੇ ਹੀ ਲੀਕ ਹੋ ਰਿਹਾ। ਬਾਕੀ ਦੂਸਰੀ ਹੋਰ ਸਭ ਤੋਂ ਵੱਡੀ ਗੱਲ ਕਿ ਜਦੋਂ ਫਾਇਰ ਬ੍ਰਿਗੇਡ ਦੇ ਪਾਣੀ ਵਾਲੀ ਇਹ ਗੱਡੀ ਖਾਲੀ ਹੋ ਜੂਗੀ, ਇਹ ਗੱਡੀ ਵਾਪਸ ਜਾਊ, ਫਿਰ ਤੋਂ ਪਾਣੀ ਭਰੂ ਤੇ ਫਿਰ ਵਾਪਸ ਇੱਥੇ ਪਾਣੀ ਲਿਆ ਕੇ ਛੱਡਿਆ ਜਾਊਗਾ। ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਇਸ ਦੇ ਵਿੱਚ ਕਿੰਨਾ ਕੁ ਸਮਾਂ ਵਿਅਰਥ ਹੋਊਗਾ ਤੇ ਜਿੰਨੀ ਕੁ ਇਹ ਅੱਗ ਬੁਝਾਉਣਗੇ, ਜਦੋਂ ਇਹ ਵਾਪਸ ਜਾਣਗੇ, ਉਨੀ ਕੁ ਅੱਗ ਦੁਬਾਰਾ ਫਿਰ ਤੋਂ ਫੈਲ ਜਾਂਦੀ ਹੈ। ਯਾਨੀ ਕਿ ਅਸੀਂ ਤਾਂ ਇਹੀ ਦੇਖਿਆ ਕਿ ਅੱਗ ਜੇ ਕਿਸੇ ਦੁਕਾਨ ਜਾਂ ਘਰ ਦੇ ਵਿੱਚ ਲੱਗ ਜਾਂਦੀ ਹੈ ਤਾਂ ਸਭ ਕੁਝ ਤਹਿਸ ਨਹਿਸ ਕਰਨ ਤੋਂ ਬਾਅਦ ਹੀ ਸਾਡੀ ਫਾਇਰ ਬ੍ਰਿਗੇਡ ਦੇ ਵੱਲੋਂ ਅੱਗ ਤੇ ਕਾਬੂ ਪਾ ਲਿਆ ਜਾਂਦਾ ਹੈ। ਹੁਣ ਆਓ ਤੁਹਾਨੂੰ ਸੱਜੇ ਪਾਸੇ ਵਾਲੀ ਇੰਗਲੈਂਡ ਦੀ ਆਹ ਵੀਡੀਓ ਦਿਖਾ ਦਿੰਦੇ ਹਾਂ। ਇਸ 'ਚ ਤੁਸੀਂ ਦੇਖਦੇ ਹੋ ਕਿ ਸਾਹਮਣੇ ਘਰ ਹੈ, ਖੱਬੇ ਪਾਸੇ ਫਾਇਰ ਬ੍ਰਿਗੇਡ ਦੀ ਗੱਡੀ ਖੜ੍ਹੀ ਹੈ ਤੇ ਫਾਇਰ ਬ੍ਰਿਗੇਡ ਦੇ ਮੁਲਾਜ਼ਮ ਅੱਗ ਤੇ ਪਾਣੀ ਪਾ ਰਹੇ ਨੇ। ਹੁਣ ਸਵਾਲ ਇੱਥੇ ਪੈਦਾ ਹੁੰਦਾ ਹੈ ਕਿ ਜਦੋਂ ਇਹ ਗੱਡੀ ਖਾਲੀ ਹੋਈ, ਕਿ ਇਹ ਵੀ ਇੰਡੀਆ ਦੇ ਵਾਂਗ ਦੁਬਾਰਾ ਪਾਣੀ ਭਰਨ ਜਾਏਗੀ? ਤਾਂ ਨਹੀਂ। ਆਹ ਦੇਖੋ ਸਿਸਟਮ ਕਿੰਨਾ ਵਧੀਆ ਕਰ ਰੱਖਿਆ। ਹੁਣ ਸੜਕ ਦੇ ਵਿਚਕਾਰ ਹੀ ਇੱਕ 24 ਘੰਟੇ ਵਗਣ ਵਾਲੇ ਪਾਣੀ ਦੀ ਪਾਈਪ ਇਹਨਾਂ ਪਹਿਲਾਂ ਹੀ ਗੋਰੇ ਲੋਕਾਂ ਨੇ ਪਾ ਰੱਖੀ ਹੈ, ਤਾਂ ਜੋ ਕਦੇ ਵੀ ਇਸ ਤਰੀਕੇ ਦੀ ਅਗਜਨੀ ਦੀ ਘਟਨਾ ਸਾਹਮਣੇ ਆਵੇ ਤਾਂ ਫਾਇਰ ਬ੍ਰਿਗੇਡ ਦੀ ਗੱਡੀ ਨੂੰ ਬਾਰ-ਬਾਰ ਪਾਣੀ ਭਰਨ ਦੇ ਲਈ ਨਾ ਜਾਣਾ ਪਵੇ।
ਹੁਣ ਇੱਕ ਪਾਸੇ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਨੇ ਗੱਡੀ 'ਚ ਜਿਹੜਾ ਪਾਣੀ ਸੀ ਉਹ ਅੱਗ ਤੇ ਪਾਉਣਾ ਸ਼ੁਰੂ ਕੀਤਾ ਤੇ ਦੂਸਰੇ ਪਾਸੇ ਆਹ ਬੰਦੇ ਨੇ ਉਹ ਥਾਂ ਪੁੱਟ ਲਈ ਜਿਸ ਥਾਂ ਤੇ ਇਸ ਦਾ ਪਾਣੀ ਵਾਲੇ ਪਾਈਪ ਦਾ ਕਨੈਕਸ਼ਨ ਦਿੱਤਾ ਹੋਇਆ। ਹੁਣ ਦੂਸਰੇ ਨੇ ਪਾਈਪ ਲਿਆ ਕੇ ਉੱਥੇ ਰੱਖਤਾ ਤੇ ਪਹਿਲਾ ਵਾਲਾ ਫਿਰ ਆਇਆ ਤੇ ਉਸਨੇ ਮਿੱਟੀ ਪੁੱਟ ਕੇ ਇਸ ਥਾਂ ਤੇ ਬਣੇ ਬਲੋਕ ਦਾ ਨਟ ਖੋਲ੍ਹਿਆ, ਪਾਈਪ ਲਗਾਇਆ ਤੇ ਆਹ ਦੇਖੋ ਮਿੰਟਾਂ ਦੇ ਵਿੱਚ ਪੂਰੇ ਪੰਪ ਜਿੰਨਾ ਪਾਣੀ ਵਗਣਾ ਸ਼ੁਰੂ ਹੋ ਗਿਆ। ਤੇ ਹੁਣ ਇਹਨਾਂ ਦੇ ਵੱਲੋਂ ਇਸੇ ਪੰਪ ਦੇ ਮੂੰਹ ਤੇ ਪਾਈਪ ਲਾਈ ਜਾਏਗੀ ਤੇ ਪਾਣੀ ਛੱਡਿਆ ਜਾਊਗਾ ਤੇ ਸਿੱਧਾ ਫਾਇਰ ਬ੍ਰਿਗੇਡ ਦੀ ਗੱਡੀ ਦੇ ਵਿੱਚ ਪਾਣੀ ਚਲਾ ਜਾਊਗਾ। ਯਾਨੀ ਕਿ ਇਹਨਾਂ ਨੂੰ ਬਾਰ-ਬਾਰ ਗੇੜੇ ਲਾਉਣ ਦੀ ਜ਼ਰੂਰਤ ਨਹੀਂ ਤੇ ਹੁਣ 5 ਮਿੰਟਾਂ ਦੇ ਵਿੱਚ ਤੁਸੀਂ ਹਿਸਾਬ ਲਾ ਲਓ ਕਿ ਕਿਸ ਤਰੀਕੇ ਦੇ ਨਾਲ ਇਹ ਅੱਗ ਬੁਝ ਜਾਊਗੀ। ਸੋ ਇਹ ਫਰਕ ਹੈ ਸਾਡੇ ਦੇਸ਼ ਦੇ ਵਿੱਚ ਤੇ ਵਿਦੇਸ਼ੀ ਧਰਤੀ ਤੇ ਜਾਂ ਵਿਦੇਸ਼ੀ ਸਿਸਟਮ ਦੇ ਵਿੱਚ। ਸੋ ਜਦੋਂ ਤੱਕ ਅਸੀਂ ਇਸ ਤਰੀਕੇ ਦੀਆਂ ਮੇਨ ਸਹੂਲਤਾਂ ਜਾਂ ਜਿਹਨਾਂ ਨੂੰ ਬੁਨਿਆਦੀ ਸਹੂਲਤਾਂ ਕਹਿੰਦੇ ਆ, ਇਹਨਾਂ ਨੂੰ ਠੀਕ ਨਹੀਂ ਕਰਦੇ, ਅਸੀਂ ਕਦੇ ਵੀ ਪੱਛਮੀ ਦੇਸ਼ਾਂ ਦੀ ਬਰਾਬਰੀ ਨਹੀਂ ਕਰ ਸਕਦੇ। ਤੁਸੀਂ ਆਪਣੇ ਕਮੈਂਟ ਦੇ ਕੇ ਜ਼ਰੂਰ ਦੱਸਿਓ ਕਿ ਕੀ ਅਸੀਂ ਵੀ ਕਦੇ ਇਸ ਤਰੀਕੇ ਦਾ ਸਿਸਟਮ ਕਰ ਲਵਾਂਗੇ। ਖੈਰ, ਇਸ ਦੇ ਲਈ ਕੋਈ ਬਾਹਲਾ ਜ਼ਰੂਰਤ ਨਹੀਂ ਹੈ ਕਿ ਬਹੁਤ ਸਾਰੇ ਪੈਸੇ ਲੱਗਣਗੇ, ਬਸ ਜ਼ਰੂਰਤ ਹੈ ਦਿਮਾਗ ਦੀ, ਆਈਡੀਆ ਦੀ ਤੇ ਉਸ ਆਈਡੀਆ ਨੂੰ ਜ਼ਮੀਨ ਤੇ ਉਤਾਰਨ ਦੀ। ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ।